ਸਤਿ ਸ਼੍ਰੀ ਅਕਾਲ, Dainik Savera TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਤੁਹਾਨੂੰ ਅਸੀਂ Punjab ਦੀ ਰੀਅਲ ਸਟੇਟ ਨਾਲ ਜੁੜੀ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਔਰ ਇਹ ਖਬਰ ਸਿਰਫ Dainik Savera ਦੇ ਉੱਪਰ ਤੁਹਾਨੂੰ ਅਸੀਂ ਸਭ ਤੋਂ ਪਹਿਲਾਂ ਦੱਸ ਰਹੇ ਹਾਂ, ਕਿਉਂਕਿ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜੇ ਰੇਰਾ ਦੇ ਵਿੱਚ ਜਿਹੜਾ ਲਗਾਤਾਰ ਅਸੀਂ ਕਹਿ ਸਕਦੇ ਹਾਂ ਕਿ ਪਿਛਲੇ 1-2 ਮਹੀਨੇ ਤੋਂ ਜਿਹੜਾ ਰੇੜਕਾ ਚੱਲ ਰਿਹਾ ਸੀ ਮੈਂਬਰਾਂ ਦੀ ਚੋਣ ਨੂੰ ਲੈ ਕੇ, ਉਹ ਹੁਣ ਖਤਮ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਜਿਹੜੇ ਪੁੱਡਾ ਦੇ ਚੀਫ ਐਡਮਿਨਿਸਟ੍ਰੇਟਰ ਨੇ ਉਹ ਹੁਣ ਜਿਹੜਾ ਹੈਗੇ ਨੇ ਉਹ ਰੇਰਾ ਦਾ ਵੀ ਕੰਮਕਾਜ ਦੇਖਣਗੇ। ਤੁਹਾਨੂੰ ਦੱਸ ਦਈਏ ਕਿ ਅਪਨੀਤ ਰਿਆਇਤ ਨੂੰ ਜਿਹੜੀ ਹੁਣ ਆਈਏਐਸ ਅਫਸਰ ਨੇ ਉਹਨਾਂ ਦੇ ਮੋਢਿਆਂ ਦੇ ਉੱਪਰ ਇਹ ਜ਼ਿੰਮੇਵਾਰੀ ਹੋਵੇਗੀ। ਗੁਪਤ ਸੂਚਨਾ ਤੋਂ ਤੁਹਾਨੂੰ ਦੱਸ ਰਿਹਾ ਕਿ ਅਸੀਂ ਇਹ ਖਬਰ ਸਾਹਮਣੇ, ਸਾਡੇ ਨਾਲ ਇਸ ਵੇਲੇ ਪੋਲੀਟੀਕਲ ਐਡੀਟਰ ਜਿਹੜੇ ਨੇ Dainik Savera ਦੇ ਨੀਲ ਭਲਿੰਦਰ ਬਣੇ ਹੋਏ ਨੇ। ਨੀਲ, ਸਵਾਗਤ ਹੈ Dainik Savera ਉੱਪਰ। ਜਿਵੇਂ ਕਿ ਅਸੀਂ ਜ਼ਿਕਰ ਕਰ ਰਹੇ ਸੀ ਕਿ ਹਲੇ ਫਰਵਰੀ ਦੇ ਵਿੱਚ ਹੀ ਜਿਹੜਾ ਸੀਗਾ ਉਹ ਅਸਤੀਫਾ ਦੇ ਦਿੱਤਾ ਗਿਆ ਸੀਗਾ, ਤਾਂ ਉਸ ਤੋਂ ਬਾਅਦ ਲਗਾਤਾਰ ਜਿਹੜਾ ਇਹ ਰੇੜਕਾ ਬਣਿਆ ਹੋਇਆ ਸੀ ਕਿ ਹੁਣ ਸੱਤਿਆ ਗੋਪਾਲ ਦੇ ਅਸਤੀਫੇ ਤੋਂ ਬਾਅਦ ਅੱਗੇ ਕੀ ਬਣੇਗਾ, ਕਿਉਂਕਿ ਜਿਹੜੇ ਦੂਸਰੇ ਮੈਂਬਰ ਨੇ, ਦੋ ਮੈਂਬਰ ਹੁੰਦੇ ਨੇ, ਰਕੇਸ਼ ਕੁਮਾਰ ਗੋਇਲ ਜੋ ਕਿ 10/3/2024 ਤੋਂ 6/3/2024 ਤੱਕ ਛੁੱਟੀ ਤੇ ਨੇ, ਜਾਣੀ ਕਿ 3 ਮਹੀਨੇ ਤੱਕ ਉਹ ਵੀ ਛੁੱਟੀ ਤੇ ਚਲੇ ਗਏ, ਔਰ ਜਿਹੜੇ ਦੂਸਰੇ ਮੈਂਬਰ ਸੀ ਉਹਨਾਂ ਨੇ ਅਸਤੀਫਾ ਦਿੱਤਾ। ਅਜਿਹੇ ਦੇ ਵਿੱਚ ਕਹਿ ਸਕਦੇ ਕਿ ਵੱਡਾ ਇੱਕ ਸੰਕਟ ਖੜਾ ਹੋ ਗਿਆ ਸੀਗਾ ਜੋ ਕਿ ਹੁਣ ਸੌਰਟ ਆਊਟ ਹੁੰਦਾ ਨਜ਼ਰ ਆ ਰਿਹਾ।
ਜੀ ਬਿਲਕੁਲ, ਵੱਡਾ ਵਿੱਤੀ ਸੰਕਟ ਦੇ ਤੌਰ ਦੇ ਉੱਤੇ ਆਪਾਂ ਇਹਨੂੰ ਲੈਂਦੇ ਹਾਂ, ਕਿਉਂਕਿ ਜਿੰਨਾ ਵੀ ਰੀਅਲ ਸਟੇਟ ਦਾ ਕੰਮਕਾਰ ਹੈ ਉਹ ਸਾਰੇ ਦੀ ਰੈਗੂਲੇਟਰੀ ਅਥਾਰਟੀ ਰੇਰਾ ਹੈ, ਰੀਅਲ ਸਟੇਟ ਰੈਗੂਲੇਟਰੀ ਅਥਾਰਟੀ। ਤਾਂ ਪਿਛਲੇ 3-4 ਮਹੀਨਿਆਂ ਤੋਂ ਖੜੋਤ ਆਈ ਹੋਈ ਸੀ ਇਸ ਕੰਮ 'ਚ। 200 ਦੇ ਕਰੀਬ ਰੀਅਲ ਸਟੇਟ ਦੇ ਪ੍ਰੋਜੈਕਟ ਇਸ ਵਕਤ ਦੱਸੇ ਜਾ ਰਹੇ ਨੇ ਜਿਨ੍ਹਾਂ ਦੀਆਂ ਫਾਈਲਾਂ ਰੇਰਾ ਕੋਲ ਲਮਕ ਰਹੀਆਂ ਨੇ।
ਹਾਂ ਹਾਂ, ਪੈਂਡਿੰਗ ਚੱਲ ਰਹੇ ਨੇ।
ਹਾਂ, ਤੇ ਤਕਰੀਬਨ ਤਕਰੀਬਨ ਇਸ ਨੂੰ ਆਪਾਂ 20 ਹਜਾਰ ਕਰੋੜ ਦੀ ਇਕਾਨਮੀ ਜਿਹੜੀ ਦੇ ਤੌਰ ਦੇ ਉੱਤੇ ਕਹਿ ਸਕਦੇ ਹਾਂ ਕਿ 20 ਹਜਾਰ ਕਰੋੜ ਰੁਪਏ ਕਰੋੜ ਦੀ ਜਿਹੜੀ ਇਕਾਨਮੀ ਹੈ ਉਹਦੇ 'ਚ ਖੜੋਤ ਜਿਹੜੀ ਬਣੀ ਹੋਈ ਹੈ ਪਿਛਲੇ 4, 5, 6 ਮਹੀਨਿਆਂ ਤੋਂ, ਕਿਉਂਕਿ ਫਾਈਲਾਂ ਜਦੋਂ ਜੇਕਰ ਰੇਰਾ ਪੂਰਾ ਫੰਕਸ਼ਨਲ ਵੀ ਹੁੰਦਾ ਹੈ, ਭਾਵੇਂ ਚੇਅਰਮੈਨ ਹੁੰਦੇ ਨੇ, ਮੈਂਬਰ ਮੌਜੂਦ ਵੀ ਹੁੰਦੇ ਨੇ, ਤਾਂ ਵੀ ਇੱਕ ਪ੍ਰੋਜੈਕਟ ਦੀ ਫਾਈਲ ਨੂੰ ਕਲੀਅਰ ਹੋਣ 'ਚ 6 ਤੋਂ 8 ਮਹੀਨੇ ਜਾਂ ਵੱਧ ਤੋਂ ਵੱਧ ਸਾਲ ਵੀ ਲੱਗ ਜਾਂਦਾ ਹੈ। ਤਾਂ ਹੁਣ ਪਿਛਲੇ 5-6 ਮਹੀਨਿਆਂ ਤੋਂ ਤਾਂ ਪੂਰੀ ਤਰ੍ਹਾਂ ਹੀ ਖੜੋਤ ਆਈ ਹੋਈ ਹੈ। ਤੇ ਹੁਣ ਜਦੋਂ ਇੱਕ ਮੈਂਬਰ ਰਿਟਾਇਰ ਹੋ ਗਏ, ਇੱਕ ਮੈਂਬਰ ਛੁੱਟੀ ਚਲੇ ਗਏ, ਚੇਅਰਮੈਨ ਸਾਹਿਬ ਨੇ ਅਸਤੀਫਾ ਦੇ ਦਿੱਤਾ, ਤਾਂ ਉਦੋਂ ਤੋਂ ਤਾਂ ਬਿਲਕੁਲ ਹੀ ਕੋਈ ਵਾਲੀ ਵਾਰਸ ਨਹੀਂ ਸੀ ਤੇ ਸਾਰਾ ਜਿੰਨੇ ਵੀ ਰੀਅਲ ਸਟੇਟ ਦਾ ਕਾਰੋਬਾਰ ਹੈ ਉਹ ਇੱਕ ਤਰ੍ਹਾਂ ਨਾਲ ਠੱਪ ਹੋਇਆ ਪਿਆ ਹੈ। ਇਹ ਦੇਖੋ, ਰੇਰਾ 'ਚ ਕੀ ਹੁੰਦਾ ਹੈ ਕਿ ਆਮ ਤੌਰ ਦੇ ਉੱਤੇ ਜਿਹੜਾ ਵੀ ਪ੍ਰੋਜੈਕਟ ਹੈ ਰੀਅਲ ਸਟੇਟ ਦਾ, ਉਹ ਸਟਾਰਟਿੰਗ ਦੇ ਵਿੱਚ 10 ਜਾਂ 15% ਜਿਹੜੀ ਹੈਗੀ ਹੈ ਰਕਮ ਲੈ ਕੇ, ਜਿੰਨੇ ਦੀ ਵੀ ਕੋਈ ਚੀਜ਼ ਹੁੰਦੀ ਆ, ਫਲੈਟ ਜਾਂ ਕੋਈ ਮਕਾਨ ਜਾਂ ਕੋਈ ਪਲਾਟ ਹੁੰਦਾ ਹੈ, ਤਾਂ ਉਹ ਲੈ ਕੇ ਅਗਲੀ ਜਿਹੜੀ ਕਿਸ਼ਤ ਬੰਨ੍ਹ ਦਿੰਦੇ ਨੇ ਕਿ ਜਦੋਂ ਸਾਡਾ ਰੇਰਾ ਥਰੂ ਹੋ ਜਾਏਗਾ, ਅਗਲੀ ਕਿਸ਼ਤ ਅਸੀਂ ਤੁਹਾਡੇ ਤੋਂ ਉਦੋਂ ਲਵਾਂਗੇ। ਤਾਂ ਉਹਦੇ ਨਾਲ ਕੀ ਹੁੰਦਾ ਹੈ ਕਿ ਇੱਕ ਤਾਂ ਪੈਸੇ ਦਾ ਕਿਉਂਕਿ ਜਿਹੜਾ ਲੈਣ ਦੇਣ ਜਿਹੜਾ ਉਹ ਰੁਕ ਜਾਂਦਾ ਹੈ, ਕਿਉਂਕਿ ਰੇਰਾ ਦੇ ਰਾਹੀਂ ਹੀ ਜਿਹੜਾ ਵੀ ਕੋਈ ਰੀਅਲ ਸਟੇਟ ਦਾ ਪ੍ਰੋਜੈਕਟ ਹੈ ਉਸਨੇ ਜਦੋਂ ਆਪਣੇ ਖਰਚੇ ਸ਼ੁਰੂ ਕਰਨੇ ਨੇ ਲੋਕਾਂ ਦੇ ਪੈਸੇ ਨਾਲ, ਤਾਂ ਕਿਸੇ ਨੇ ਕੋਈ ਮਟੀਰੀਅਲ ਮੰਗਾਉਣਾ ਹੈ, ਕਿਸੇ ਨੇ ਕੋਈ ਬਿਲਡਿੰਗ ਬਣਾਉਣੀ ਹੈ, ਕਿਸੇ ਨੇ ਕੋਈ ਲੇਬਰ ਰੱਖਣੀ ਹੈ ਜਾਂ ਕਿਸੇ ਨੇ ਕੋਈ ਫੀਸ ਅਦਾ ਕਰਨੀ ਹੈ, ਤਾਂ ਉਹ ਸਾਰੇ ਦੀ ਰੈਗੂਲੇਸ਼ਨ ਜਿਹੜੀ ਆ ਉਹ ਰੇਰਾ ਰਾਹੀਂ ਹੁੰਦੀ ਹੈ। ਰੇਰਾ ਦੇ ਕੋਲ ਜਿਹੜਾ ਹੈਗਾ ਇੱਕ ਅਕਾਊਂਟ ਖੁੱਲ ਜਾਂਦਾ ਹੈ, ਉਸ 'ਚ ਜਾ ਕੇ ਉਹਨਾਂ ਨੇ ਪਹਿਲਾਂ ਜਾ ਕੇ ਆਪਣਾ ਸਾਰਾ ਰਿਕਾਰਡ ਦੇਣਾ ਹੁੰਦਾ ਹੈ ਕਿ ਅਸੀਂ ਜਿਹੜੀ ਹੈ ਇਹ ਖਰਚਾ ਕਰਨ ਜਾ ਰਹੇ ਹਾਂ ਤੇ ਇੰਨੇ ਪੈਸੇ ਅਸੀਂ ਲੋਕਾਂ ਤੋਂ ਲੈ ਲਏ ਹੋਏ ਨੇ, ਉਹਨਾਂ ਤੋਂ ਸਾਨੂੰ ਪੈਸੇ ਖਰਚਣ ਦੀ ਆਗਿਆ ਦਿੱਤੀ ਜਾਏ। ਯਾਨੀ ਕਿ ਰੇਰਾ ਦੇ ਪੈਸੇ ਖਰਚਣ ਦੀ ਆਗਿਆ ਦੇਣ ਤੋਂ ਬਾਅਦ ਹੀ ਉਹ ਪੈਸੇ ਖਰਚ ਸਕਦੇ ਹੁੰਦੇ ਨੇ।
ਜੀ ਜੀ
ਅਗਰ ਉਹਨਾਂ ਦੇ ਸਾਂਝੇ ਅਕਾਊਂਟ ਦੇ ਵਿੱਚ 100 ਰੁਪਇਆ ਪਿਆ ਹੈ ਤਾਂ ਉਸ ਤੋਂ ਵੀ ਕੁਝ
ਵਿਦਆਊਟ ਅਪਰੂਵਲ ਨਹੀਂ ਖਰਚ ਸਕਦੇ ਹੋ। ਬਿਲਕੁਲ
ਨਹੀਂ, ਉਸ ਤੋਂ ਵੀ ਕੁਝ ਘੱਟ ਪੈਸੇ ਵਰਤਣ ਦੀ ਆਗਿਆ ਹੁੰਦੀ ਹੈ, ਬਾਕੀ ਪੈਸੇ ਸਾਂਝੇ ਜਿਹੜਾ ਅਕਾਊਂਟ ਹੈ ਉਹਦੇ ਵਿੱਚ ਹੀ ਪਏ ਰਹਿੰਦੇ ਨੇ ਤੇ ਰੇਰਾ ਦੀ ਰੈਗੂਲੇਸ਼ਨ ਰਹਿੰਦੀ ਹੈ ਜਦੋਂ ਤੱਕ ਪ੍ਰੋਜੈਕਟ ਮੁਕੰਮਲ ਨਹੀਂ ਹੋ ਜਾਂਦਾ, ਤਾਂ ਕਿ ਖਰੀਦਦਾਰ ਦੇ ਐਂਡ ਕੰਜ਼ਿਊਮਰ ਦੇ ਹਿੱਤਾਂ ਦੀ ਰਾਖੀ ਕੀਤੀ ਜਾ ਸਕੇ, ਉਹਦੇ ਨਾਲ ਧੋਖਾ ਨਾ ਹੋ ਜਾਵੇ। ਜਿਵੇਂ ਆਪਾਂ ਪਹਿਲਾਂ ਸੁਣਦੇ ਹੁੰਦੇ ਸੀ ਕਿ ਕਿਸੇ ਨੇ ਕੋਈ ਪ੍ਰਾਪਰਟੀ ਖਰੀਦ ਲਈ ਹੈ ਕੋਲੋਨਾਈਜ਼ਰ ਕੋਲੋਂ ਜਾਂ ਬਿਲਡਰ ਕੋਲੋਂ ਫਲੈਟ ਲੈ ਲਿਆ, ਉਹਨੂੰ ਵਿਚਾਰੇ ਨੂੰ 10-10 ਸਾਲ ਮੁੜ ਕੇ ਉਹਦਾ ਪੋਜੈਸ਼ਨ ਹੀ ਨਹੀਂ ਮਿਲਿਆ, ਹਵਾ 'ਚ ਹੀ ਪੈਸੇ ਚਲੇ ਗਏ ਉਹਦੇ।
ਆਪਾਂ ਸਿੱਧੇ ਨੀਲ, ਆਪਾਂ ਸਿੱਧੇ ਸ਼ਬਦਾਂ ਵਿੱਚ ਜਿਹੜੇ ਆਮ ਲੋਕ ਨੇ ਪਿੰਡਾਂ ਨੂੰ ਸਮਝਾ ਦਈਏ ਕਿ ਇੱਕ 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 ਕਹਿ ਲਈਏ ਵੀ ਇੱਕ ਇਦਾਂ ਦਾ ਸਰਕਾਰੀ ਅਦਾਰਾ ਪਿਆ ਜਿੱਥੇ ਤੁਹਾਡੇ ਪੈਸੇ ਜਿਹੜੇ ਉਹ ਸੇਫ ਪਏ ਨੇ, ਔਰ ਤਾਂ ਕਿ ਜਦ ਤੁਹਾਡੇ ਟਰਮ ਐਂਡ ਕੰਡੀਸ਼ਨ ਦੇ ਨਾਲ ਜਦੋਂ ਤੁਸੀਂ ਤੁਹਾਡੀ ਉੱਧਰ ਜਿਹੜੀ ਦੂਸਰੀ ਪਾਰਟੀ ਨੇ ਜਿਹਨੇ ਤੁਹਾਨੂੰ ਜਿਹੜਾ ਡਿਸਪਰਸ ਕਰਨਾ, ਤਾਂ ਤੁਹਾਨੂੰ ਉਹ ਉਹਨਾਂ ਨੇ ਪਲਾਟ ਹੈਂਡਓਵਰ ਕਰਨਾ, ਤਾਂ ਕਿ ਉਹਨਾਂ ਨੂੰ ਵੀ ਇਸ ਡਰ ਰਹਿੰਦਾ ਕਿ ਨਹੀਂ ਸਾਡੀ ਵੀ ਪੇਮੈਂਟ ਉਨੀ ਦੇਰ ਸਟਕ ਰਹੇਗੀ ਜਿੰਨੀ ਦੇਰ ਤੱਕ ਅਸੀਂ ਆਪਣਾ ਕੀਤਾ ਹੋਇਆ ਜਿਹੜਾ ਕਸਟਮਰ ਨਾਲ ਵਾਅਦਾ ਕੀਤਾ ਹੋਇਆ ਉਹ ਰਹਿੰਦੇ ਟਾਈਮ ਬਾਉਂਡ ਦੇ ਵਿੱਚ ਪੂਰਾ ਨਹੀਂ ਕਰ ਪਾਉਂਦੇ।
ਹਾਂ, ਜਿਵੇਂ ਅਸੀਂ ਪਹਿਲਾਂ ਕਿਹਾ ਨਾ ਕਿ 20 ਹਜਾਰ ਕਰੋੜ ਦੀ economy ਮੰਨੀ ਜਾ ਰਹੀ ਹੈ ਇਸ ਵਕਤ Punjab ਦੀ, ਜਿਹੜੀ ਰੇਰਾ ਦੀ ਫੰਕਸ਼ਨਲ ਨਾ ਹੋਣ ਕਰਕੇ ਖੜੋਤ ਆਈ ਹੋਈ ਹੈ। ਸੋ ਏਡੀ ਵੱਡੀ ਜ਼ਿੰਮੇਵਾਰੀ ਵਾਲੀ ਅਥਾਰਟੀ ਹੈ ਜਿਸ ਦੇ ਮਤਲਬ ਡਿਲੇ ਹੋਣ ਨਾਲ, ਇੱਕ ਮਹੀਨਾ ਡਿਲੇ ਹੋਣ ਨਾਲ ਅੱਗੇ ਦੇ ਕੰਮਕਾਰ ਤੇ ਇੱਕ ਸਾਲ ਤੱਕ ਦਾ ਫਰਕ ਪੈਂਦਾ ਹੈ। ਸੋ ਏਡੀ ਵੱਡੀ ਅਥਾਰਟੀ ਜਿਹੜੀ ਹੈਗੀ ਹੈ ਫੰਕਸ਼ਨਲ ਨਾ ਹੋਵੇ ਤੇ ਦੂਜਾ ਚਲੋ ਆਪਾਂ ਸਿਆਸੀ ਐਂਗਲ ਤੋਂ ਦੇਖੀਏ, ਹੁਣ ਇਲੈਕਸ਼ਨ ਆ ਗਈ ਹੈ, ਸਾਰੀਆਂ ਪਾਰਟੀਆਂ ਨੂੰ ਜਿਹੜਾ ਹੈਗਾ ਚੋਣ ਫੰਡ ਚਾਹੀਦਾ ਹੈ। ਚੋਣ ਫੰਡ ਤਾਂ Punjab ਦਾ ਜਿਹੜਾ ਚੋਣ ਫੰਡ ਆ ਆਪਾਂ ਕਹਿ ਲਓ, ਜਾਂ ਚੰਡੀਗੜ੍ਹ ਦੇ ਆਸ-ਪਾਸ ਦੇ Punjab ਦਾ, ਜਾਂ ਜਲੰਧਰ ਦੇ ਆਸ-ਪਾਸ ਦੇ, ਅੰਮ੍ਰਿਤਸਰ ਦੇ, ਲੁਧਿਆਣੇ ਦੇ ਆਸ-ਪਾਸ ਦੇ, ਉਹ ਚੋਣ ਫੰਡ ਦਾ ਇੱਕ ਵੱਡਾ ਹਿੱਸਾ ਤਾਂ ਕੋਲੋਨਾਈਜ਼ਰਾਂ ਕੋਲੋਂ ਆਉਂਦਾ ਹੈ, ਰੀਅਲ ਸਟੇਟ ਕਾਰੋਬਾਰ ਚੋਂ ਆਉਂਦਾ ਹੈ, ਤੇ ਉਹਨਾਂ ਦੇ ਕੋਲ ਪੈਸੇ ਹੀ ਹੈ ਨਹੀਂ, ਉਹਨਾਂ ਦਾ ਪੈਸਾ ਸਟਕ ਹੋਇਆ ਪਿਆ ਰੇਰਾ ਕੋਲ ਸਾਂਝੇ ਅਕਾਊਂਟ ਦੇ ਵਿੱਚ, ਜਾਂ ਫਿਰ ਉਹਨਾਂ ਨੂੰ ਅਗਲੀਆਂ ਕਿਸ਼ਤਾਂ ਨਹੀਂ ਆ ਰਹੀਆਂ, ਉਹ ਵਿਚਾਰੇ ਖਾਲੀ ਹੋਏ ਬੈਠੇ ਨੇ, ਤਾਂ ਉਹ ਚੀਕਾਂ ਮਾਰ ਰਹੇ ਨੇ। ਤੇ ਉਹਨਾਂ ਨੇ 2-3 ਦਿਨਾਂ ਤੋਂ ਪਤਾ ਲੱਗ ਰਿਹਾ ਕਿ ਸਰਕਾਰ ਦੇ ਉੱਤੇ ਬੜਾ ਵੱਡਾ ਜਿਹੜਾ ਹੈਗਾ ਦਬਾਅ ਵੀ ਬਣਾਇਆ ਜਾ ਰਿਹਾ, ਰਿਕੁਐਸਟਾਂ ਵੀ ਕੀਤੀਆਂ ਜਾ ਰਹੀਆਂ ਸਨ। ਕੁਝ ਇੱਕ ਪ੍ਰਾਪਰਟੀ ਕਾਰੋਬਾਰੀ, ਵੱਡੇ ਪ੍ਰਾਪਰਟੀ ਕਾਰੋਬਾਰੀ ਸਰਕਾਰ ਦੇ ਵਿੱਚ ਬਤੌਰ MLA ਵੀ ਬੈਠੇ ਨੇ, ਉਹਨਾਂ ਨੇ ਵੀ ਜਾ ਕੇ ਦੁਖੜਾ ਰੋਇਆ ਰੀਅਲ ਸਟੇਟ ਵਾਲਿਆਂ ਦਾ। ਇੱਕ ਉਹਨਾਂ ਨਾਲ ਮੇਰੀ ਨਿੱਜੀ ਤੌਰ ਤੇ ਵੀ ਗੱਲ ਹੋਈ ਹੈ ਕਿ ਅਸੀਂ ਤਾਂ ਰਿਕੁਐਸਟ ਇਹ ਕਰ ਰਹੇ ਹਾਂ ਕਿ ਵੱਡੀ economy ਜਿਹੜੀ ਹੈਗੀ ਆ ਉਹ ਖੜੋਤ ਚ ਆਈ ਹੋਈ ਹੈ ਤੇ ਜਿਸ ਨਾਲ ਲੋਕ ਵੀ ਪ੍ਰਭਾਵਿਤ ਹੋਏ ਨੇ, ਕਿਉਂਕਿ ਰੇਰਾ ਨੇ ਐਂਡ ਕੰਜ਼ਿਊਮਰ ਦਾ ਜਿਹੜਾ ਆਖਰੀ ਜਿਹੜਾ ਗਾਹਕ ਹੈ ਜਿਹਨੇ ਘਰ 'ਚ ਰਹਿਣਾ ਹੈ, ਉਸ ਦੇ ਹਿੱਤਾਂ ਦੀ ਰਾਖੀ ਕਰਨੀ ਹੈ। ਉਸ ਦੇ ਹਿੱਤਾਂ ਦੀ ਸਭ ਤੋਂ ਵੱਡੀ ਰਾਖੀ ਤਾਂ ਇਹ ਹੈ ਕਿ ਉਹਨੂੰ ਆਪਣੇ ਪੈਸੇ ਦੀ ਜਿਹੜੀ ਵਰਤੋਂ ਕਰਕੇ ਸਹੀ ਸਮੇਂ ਪ੍ਰਾਪਰਟੀ ਮਿਲ ਜਾਏ। ਸੋ ਇਹ ਇਸ ਕਰਕੇ ਜਿਹੜੇ ਅਪਨੀਤ ਰਿਆਇਤ ਨੇ ਉਹਨਾਂ ਨੂੰ ਮੰਨਿਆ ਜਾ ਰਿਹਾ ਕਿ ਉਹਨਾਂ ਨੂੰ ਸਾਰਾ ਚਾਰਜ ਦਿੱਤਾ ਜਾ ਰਿਹਾ। ਸਾਨੂੰ ਅੰਦਰੂਨੀ ਸੂਤਰਾਂ ਤੋਂ ਖਬਰ ਮਿਲੀ ਹੈ, ਇਹ ਖਬਰ ਦੇ ਉੱਤੇ ਮੋਹਰ ਮੇਰੇ ਖਿਆਲ ਚ ਥੋੜੀ ਦੇਰ ਚ ਲੱਗ ਜਾਏਗੀ ਅੱਜ, ਕਿਉਂਕਿ ਸਰਕਾਰ ਐਕਸ਼ਨ ਚ ਆਈ ਹੈ ਤੇ ਅੱਜ ਨੋਟੀਫਿਕੇਸ਼ਨ ਕਿਸੇ ਵੇਲੇ ਵੀ ਹੋ ਸਕਦਾ ਹੈ।
ਜੀ। ਹੂੰ
ਤਾਂ ਮੰਨਿਆ ਜਾ ਰਿਹਾ ਹੈ ਕਿ ਸੁਚਾਰੂ ਰੂਪ ਚ ਜਿਹੜਾ ਹੈ ਜਿਹੜਾ ਰੇਰਾ ਦਾ ਜਿਹੜਾ ਦੁਬਾਰਾ ਫੰਕਸ਼ਨਿੰਗ ਜਿਹੜੀ ਹੈ ਉਹ ਸ਼ੁਰੂ ਹੋ ਜਾਏਗੀ ਤੇ ਵੱਡੀ ਮੇਰੇ ਖਿਆਲ ਚ ਰਾਹਤ ਹੋਏਗੀ ਇਹ ਨਾ ਸਿਰਫ ਰੀਅਲ ਸਟੇਟ ਕਾਰੋਬਾਰੀਆਂ ਵਾਸਤੇ, ਸਗੋਂ ਉਹਨਾਂ ਲੋਕਾਂ ਵਾਸਤੇ ਵੀ ਜਿਹੜੇ ਹਜ਼ਾਰਾਂ ਦੀ ਗਿਣਤੀ ਵਿੱਚ ਮਤਲਬ ਪ੍ਰਾਪਰਟੀ ਲੱਭਣ ਨਹੀਂ ਜਾ ਰਹੇ, ਉਹਨਾਂ ਨੇ ਪ੍ਰਾਪਰਟੀ ਖਰੀਦ ਲਈ ਹੈ, ਉਹਨਾਂ ਨੇ ਸਿਰਫ ਉਹਦੀ ਪੈਰਵੀ ਕਰਨੀ ਹੈ ਕਿ ਕਿਹੜੀ ਫਲੋਰ ਦਾ ਮੇਰਾ ਜਿਹੜਾ ਕੰਮ ਹੋ ਗਿਆ, ਕਦੋਂ ਮੈਨੂੰ ਪੋਜੈਸ਼ਨ ਮਿਲੇਗਾ, ਜਾਂ ਜਿਹੜਾ ਕਿੰਨੀਆਂ ਸੜਕਾਂ ਬਣ ਗਈਆਂ ਤੇ ਕਦੋਂ ਮੈਂ ਆਪਣੇ ਪਲਾਟ ਦੇ ਵਿੱਚ ਨਕਸ਼ਾ ਪਾਸ ਕਰਾ ਕੇ ਆਪਣੇ ਮਕਾਨ ਦਾ ਕੰਮ ਸ਼ੁਰੂ ਕਰੂੰਗਾ।
ਹੂੰ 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 ਹੂੰ
ਸੋ ਉਹਨਾਂ ਵਾਸਤੇ ਤਾਂ ਹੋਰ ਵੀ ਵੱਡੀ ਰਾਹਤ ਹੈ ਇਹ।
ਬਿਲਕੁਲ ਨੀਲ, ਬਹੁਤ ਵੱਡੀ ਰਾਹਤ। ਔਰ Dainik Savera ਨੇ ਸਭ ਤੋਂ ਪਹਿਲਾਂ ਜਿਵੇਂ ਤੁਸੀਂ ਬ੍ਰੇਕ ਕਰਵਾਈ ਹੈ ਖਬਰ, ਇਹ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਕਿ ਜਿਹੜੇ ਅਪਨੀਤ ਰਿਆਇਤ ਨੇ ਉਹ ਜਲਦ ਹੀ ਜਿਹੜਾ ਹੈ ਪੂਰਾ ਸਾਰਾ ਕਾਰਜਭਾਰ ਸੰਭਾਲਣਗੇ।
ਜੀ
ਪਰ ਨੀਲ, ਜਿਵੇਂ ਤੁਸੀਂ ਜ਼ਿਕਰ ਕੀਤਾ ਇਸ ਖਬਰ ਦੇ ਵਿੱਚ ਕਿ ਜਿਹੜਾ ਕਹਿ ਲਓ ਵੀ ਇਲੈਕਸ਼ਨ ਈਅਰ ਚੱਲ ਰਿਹਾ, ਜੋੜ ਤੋੜ ਹੁੰਦੇ ਨੇ, ਤੁਸੀਂ ਦੇਖੋ ਕਿ ਜਨਵਰੀ ਮਹੀਨੇ ਦੇ ਵਿੱਚ ਜਿਹੜੇ 27 ਮੈਂਬਰ ਨੇ ਅਜੇਪਾਲ ਸਿੰਘ ਉਹ ਰਿਟਾਇਰ ਹੁੰਦੇ, ਚਲੋ ਰਿਟਾਇਰਮੈਂਟ ਉਹਨਾਂ ਦੀ ਹੋਣੀ ਸੀ ਇਸ ਦੇ ਹਿਸਾਬ ਨਾਲ।
ਜੀ
ਉਸ ਤੋਂ ਬਾਅਦ ਜਿਹੜੇ ਚੇਅਰਪਰਸਨ ਸੀਗੇ ਸਤਿਆ ਗੋਪਾਲ, ਉਹਨਾਂ ਨੇ ਅਗਲੇ ਹੀ ਮਹੀਨੇ, ਯਾਨੀ ਕਿ ਰਿਟਾਇਰਮੈਂਟ ਤੋਂ, ਅਜੇਪਾਲ ਦੀ ਰਿਟਾਇਰਮੈਂਟ ਤੋਂ ਠੀਕ ਇੱਕ ਮਹੀਨੇ ਬਾਅਦ ਉਹ 7 ਤਰੀਕ ਨੂੰ ਫਰਵਰੀ ਨੂੰ ਉਹ ਅਸਤੀਫਾ ਦੇ ਦਿੰਦੇ ਨੇ। ਉਸ ਤੋਂ ਬਾਅਦ ਦੇਖੋ ਤੁਸੀਂ ਹੈਰਾਨੀ ਦੀ ਗੱਲ ਉਹ ਜਿਹੜਾ ਤੀਸਰਾ ਮੈਂਬਰ ਬਚ ਗਿਆ ਰਕੇਸ਼ ਕੁਮਾਰ ਗੋਇਲ, ਉਸ ਤੋਂ ਅਗਲੇ ਮਹੀਨੇ ਯਾਨੀ ਕਿ ਠੀਕ ਇੱਕ ਮਹੀਨੇ ਬਾਅਦ 10 ਮਾਰਚ ਨੂੰ ਉਹ 3 ਮਹੀਨੇ ਛੁੱਟੀ ਲੈ ਕੇ ਚਲੇ ਜਾਂਦੇ ਨੇ। ਤੇ ਕੁੱਲ ਮਿਲਾ ਕੇ ਤਿੰਨੇ ਮੇਨ ਮੈਂਬਰ ਨੇ, ਤਿੰਨੇ ਹੀ ਹੈ ਨਹੀਂ ਤੇ ਕੰਮਕਾਜ ਆਪੇ ਠੱਪ ਹੈ।
ਜੀ।
ਔਰ 3 ਮਹੀਨੇ ਮਤਲਬ 90 ਦਿਨ ਕਹਿ ਲਓ, ਔਰ ਚੌਥਾ ਮਹੀਨਾ ਸਟਾਰਟ ਹੋ ਗਿਆ, ਉਹ ਵੀ ਸ਼ੁਰੂਆਤੀ ਦੌਰ ਦੇ ਵਿੱਚ। ਤਾਂ ਅਜਿਹੇ ਦੇ ਵਿੱਚ ਇਲੈਕਸ਼ਨ ਸਿਰ ਦੇ ਉੱਪਰ ਆ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਵੱਡਾ ਸੰਕਟ।
ਤੇ ਰੇਰਾ ਵੈਸੇ ਵੀ 6-6 ਮਹੀਨੇ 8-8 ਮਹੀਨੇ ਪ੍ਰੋਸੈਸ 'ਚ ਲਗਾਉਂਦੀ ਹੈ, ਉਹ ਅਲੱਗਾ ਪ੍ਰੋਸੈਸ ਹੈ ਜਦੋਂ ਫੰਕਸ਼ਨ 'ਚ ਵੀ ਹੋਵੇ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਜੀ, ਬਹੁਤ ਬਹੁਤ ਧੰਨਵਾਦ।
ਜੀ,
ਤਾਂ ਤੁਹਾਨੂੰ ਸਭ ਤੋਂ ਪਹਿਲਾਂ ਅਸੀਂ ਇਹ Dainik Savera ਦੇ ਉੱਪਰ ਖਬਰ ਸੂਤਰਾਂ ਦੇ ਹਵਾਲੇ ਤੋਂ ਸਾਡੇ ਖਬਰ ਆਈ ਹੈ ਕਿ ਜਿਹੜਾ ਰੇਰਾ ਦਾ ਕੰਮਕਾਜ ਰੁਕਿਆ ਪਿਆ, ਕਿਉਂਕਿ ਜਿਹੜੇ ਇੱਕ ਸਥਾਈ ਮੈਂਬਰ ਸੀ ਅਜੇਪਾਲ ਸਿੰਘ, ਉਹਨਾਂ ਦੀ ਜਨਵਰੀ ਦੇ ਵਿੱਚ ਰਿਟਾਇਰਮੈਂਟ ਹੋ ਗਈ ਸੀ।
ਧੰਨਵਾਦ।
ਉਸ ਤੋਂ ਬਾਅਦ ਜਿਹੜੇ ਚੇਅਰਪਰਸਨ ਸੀ ਉਹਨਾਂ ਨੇ ਫਰਵਰੀ ਦੇ ਵਿੱਚ ਜਿਹੜਾ ਸੀ ਅਸਤੀਫਾ ਦੇ ਦਿੱਤਾ ਸੀਗਾ, ਔਰ ਮਾਰਚ ਦੇ ਵਿੱਚ ਜਿਹੜਾ ਤੀਸਰਾ ਮੈਂਬਰ ਸੀਗਾ ਉਸ ਦੇ ਵੱਲੋਂ ਜਿਹੜੀ ਛੁੱਟੀ ਲਈ ਗਈ ਹੈ 3 ਮਹੀਨੇ ਦੀ, ਤਾਂ ਅਜਿਹੇ ਦੇ ਵਿੱਚ ਵਿੱਤੀ ਸੰਕਟ ਖੜਾ ਹੋ ਗਿਆ ਸੀ। 20 ਹਜਾਰ ਕਰੋੜ ਰੁਪਏ ਦੀ ਮੋਟੀ-ਮੋਟੀ ਰਕਮ ਆਪਾਂ ਕਹਿ ਲਈਏ ਜਿਹੜੀ ਸਟਕ ਹੋ ਚੁੱਕੀ ਸੀ। ਕੋਲੋਨਾਈਜ਼ਰ ਦੀ ਗੱਲ ਕਰ ਲਈਏ ਜਾਂ ਫਿਰ ਕੰਜ਼ਿਊਮਰ ਦੀ ਗੱਲ ਕਰ ਲਈਏ ਜਿਨ੍ਹਾਂ ਨੇ ਪੋਜੈਸ਼ਨ ਲੈਣੀ ਸੀ ਆਪਣੇ ਪਲਾਟ ਦੀ ਗੱਲ ਕਰ ਲਈ ਜਾਂ ਫਿਰ ਬਣੇ ਬਣਾਏ ਮਕਾਨਾਂ ਦੀ, ਫਲੈਟਾਂ ਦੀ, ਤਾਂ ਇਹ ਵੱਡਾ ਇੱਕ ਸੰਕਟ ਆ ਗਿਆ, ਜਿਸ ਤੋਂ ਬਾਅਦ ਹੁਣ ਅੰਦਰ ਖਾਤੇ ਜਿਹੜੀ ਖਬਰ ਹੈ ਗੁਪਤ ਹਵਾਲੇ ਤੋਂ ਪਤਾ ਚੱਲ ਰਹੀ ਹੈ ਕਿ ਜਲਦ ਹੀ ਜਿਹੜੇ ਪੁੱਡਾ ਦੇ ਚੀਫ ਐਡਮਿਨਿਸਟ੍ਰੇਟਰ ਨੇ ਉਹ ਹੁਣ ਜਿਹੜਾ ਹੈਗਾ ਉਹ ਪੂਰਾ ਰੇਰਾ ਦਾ ਕੰਮਕਾਜ ਜਲਦ ਸੰਭਾਲਦੇ ਨਜ਼ਰ ਆਉਣਗੇ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।